ਮੈਂ ਮੇਰਾ ਨਾਮ ਰੇਖਾ ਹੈ, ਜੋ ਕਿ ਮੈਂ ਕੈਂਟ ਦੇ ਏਰੀਏ 'ਚ ਰਹਿੰਦੀ ਹਾਂ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਜੇ ਕਿ ਸਦਰ ਬਾਜ਼ਾਰ ਦੇ ਕੈਂਟ ਸਬਜ਼ੀ ਮੰਡੀ ਦੇ ਏਰੀਏ 'ਚ ਪੱਚੀ ਨੰਬਰ ਪੈਂਦਾ ਹੈ, ਜਿੱਥੇ ਕਿ ਪਹਿਲਾਂ ਛੇ ਬੱਚੇ ਛੱਡ ਕੇ ਗਏ, ਫਿਰ ਉਹ ਤੋਂ ਬਾਅਦ ਸੱਤ ਬੱਚੇ ਛੱਡ ਕੇ ਗਏ, ਫਿਰ ਇਹ ਤੋਂ ਬਾਅਦ ਛੇ ਬੱਚੇ ਛੱਡ ਕੇ ਗਏ। ਇਹਨਾਂ ਬੇਜ਼ੁਬਾਨ ਜਾਨਵਰਾਂ ਦਾ ਕੀ ਕਸੂਰ ਹੈ? ਤੇ ਜੇ ਕਿਤੇ ਛੱਡ ਕੇ ਜਾਂਦੇ ਆ ਤੇ ਲੋਕਾਂ ਨੂੰ ਇਹ ਹੁੰਦਾ ਕਿ ਇਹ ਗੰਦ ਪਾਉਂਦੇ ਆ, ਇਹ ਕਰਦੇ ਆ, ਉਹ ਕਰਦੇ ਆ। ਪਲੀਜ਼ ਹੱਥ ਜੋੜ ਕੇ ਇਹੀ ਬੇਨਤੀ ਹੈ, ਇਸ ਤਰ੍ਹਾਂ ਦੀਆਂ ਹਰਕਤਾਂ ਨਾ ਕਰਿਆ ਕਰੋ। ਤੇ ਔਰ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਤਿੰਨ ਕੁੱਤਿਆਂ ਦੀ ਮਾਰਿਆ ਗਿਆ ਹੈ, ਉਹ ਵੀ ਗਲ ਘੁੱਟ ਕੇ, ਤੇ ਉਹਨੂੰ ਪਾਗਲ ਆ, ਮੈਂਟਲੀ ਅਪਸੈਟ ਆ। ਤੁਸੀਂ ਦੇਖ ਸਕਦੇ ਹੋ, ਦਿਖਾਣਾ ਭਈ, ਜਿਹੜੇ ਤਿੰਨ ਕੁੱਤਿਆਂ ਨੂੰ ਗਲ ਘੁੱਟ ਕੇ ਮਾਰਿਆ ਗਿਆ ਹੈ ਤੇ ਇਸੇ ਜਗ੍ਹਾ ਤੇ, ਤੇ ਬਾਅਦ ਚੋਂ ਇਹ ਛੇ ਬੱਚੇ ਛੱਡ ਗਏ ਆ, ਜੇ ਉਹ ਕੁੱਤੇ ਦੇ ਬੱਚੇ ਮਰੇ ਆ, ਤੇ ਜਿਹਦੇ ਵਿੱਚ ਦੋ ਕੁੱਤੇ ਮਿਸਿੰਗ ਆ। ਇਹ ਕੈਂਟ ਦਾ ਏਰੀਆ ਹੈਗਾ, ਰਾਤ ਵਾਲੇ ਆਂਦੇ ਆ, ਛੱਡ ਕੇ ਚਲ ਜਾਂਦੇ ਆ। ਪਤਾ ਨਹੀਂ ਇਹਨਾਂ ਲੋਕਾਂ ਦਾ ਕੀ ਆ।
ਮੈਂ ਡੇਲੀ ਇੱਥੇ ਸ਼ਾਮ ਨੂੰ ਫੀਡਿੰਗ ਕਰਨ ਆਉਂਦਾ ਵਾਂ ਤੇ ਅੱਜ ਸਵੇਰੇ ਜਦੋਂ ਆਪਾਂ ਫੀਡਿੰਗ ਕਰਨ ਆਏ ਤੇ ਆਪਾਂ ਵੇਖਿਆ ਇੱਥੇ ਇੱਕ ਅਗਿਆਤ ਪਰਸਨ ਵੱਲੋਂ ਥ੍ਰੀ ਪੱਪੀਜ਼ ਦੀ ਹੱਤਿਆ ਕਰ ਦਿੱਤੀ ਗਈ ਆ। ਉਹਦੇ ਵੱਲੋਂ ਉਹਨਾਂ ਨੂੰ ਜਾਨ ਤੋਂ ਮਾਰਿਆ ਗਿਆ ਵਾ, ਜਿਹਦੇ ਵਿੱਚ ਉਹਨਾਂ ਦੀ ਆਈਬੋਲਸ ਬਾਹਰ ਆ ਗਈਆਂ ਨੇ। ਤੇ ਇੱਥੇ ਰੈਗੂਲਰ ਬੇਸਿਸ ਤੇ ਰਿਲੋਕੇਸ਼ਨ ਹੋ ਰਹੀ ਹੈ ਤੇ from last twenty five to thirty months ਇੱਥੇ twenty five to twenty six ਬੱਚੇ ਡੇਲੀ ਇੱਥੇ ਛੱਡੇ ਗਏ ਨੇ। ਤੇ ਹੁਣ ਤੁਹਾਡੇ ਵੱਲੋਂ ਸਾਰਿਆਂ ਤੋਂ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਜੇ ਤੁਸੀਂ ਇਹਨਾਂ ਨੂੰ ਹੈਲਪ ਨਹੀਂ ਕਰ ਸਕਦੇ, ਪਲੀਜ਼ ਹੈਲਪ ਨਾ ਕਰੋ, ਬਟ ਪਲੀਜ਼ ਇਹਨਾਂ ਨੂੰ ਇਹਨਾਂ ਤੋਂ ਮਦਰ ਤੋਂ ਦੂਰ ਨਾ ਕਰੋ, ਕਿਉਂਕਿ ਉਸ ਤੋਂ ਬਾਅਦ ਇਹਨਾਂ ਦਾ ਸਰਵਾਈਵਲ ਚਾਂਸ ਜ਼ੀਰੋ ਆ। ਇਹ ਰੋਡ ਤੇ ਸਰਵਾਈਵ ਇਕੱਲੇ ਨਹੀਂ ਕਰ ਸਕਦੇ, ਐਕਸੀਡੈਂਟ ਵੱਲੋਂ, ਭੁੱਖਮਰੀ ਨਾਲ ਜਾਂ ਫਿਰ ਇਹਨਾਂ ਦੀ ਕਿਸੇ ਨਾ ਕਿਸੇ ਬਿਮਾਰੀ ਨਾਲ ਡੈਥ ਹੋ ਜਾਂਦੀ ਹੈ। ਤੇ ਆਪਾਂ ਤੁਹਾਡੇ ਤੋਂ ਸਾਰਿਆਂ ਤੋਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹਨਾਂ ਨੂੰ ਰਿਲੋਕੇਟ ਨਾ ਕੀਤਾ ਜਾਵੇ।
ਅ, ਮੇਰਾ ਨਾਮ doctor Rohan Mehra, chairman anti crime animalprotection ਤੋਂ। ਅੱਜ ਕੁਝ ਪਸ਼ੂ ਪ੍ਰੇਮੀਆਂ ਵੱਲੋਂ ਮੈਨੂੰ ਸੂਚਿਤ ਕੀਤਾ ਗਿਆ ਸੀ ਕਿ ਇਹ ਕੁਝ ਦਿਨਾਂ ਦੇ ਤੁਸੀਂ ਬੱਚੇ ਦੇਖ ਸਕਦੇ ਹੋ, ਕੁਝ ਦਿਨਾਂ ਦਾ ਬੱਚਾ ਮੇਰੇ ਹੱਥ ਦੇ ਵਿੱਚ ਹੈ, ਵੀ ਇੱਥੇ ਇੱਕ ਕੰਟੋਨਮੈਂਟ ਏਰੀਆ ਦਾ ਇੱਕ ਖਾਲੀ ਪਲਾਟ ਹੈ, ਜਿੱਥੇ ਕਰੀਬ ਪੱਚੀ ਤੋਂ ਤੀਹ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਡੌਗਸ ਦੇ ਬੱਚੇ ਨੇ, ਉਹਨਾਂ ਨੂੰ ਇੱਥੇ ਰੀਲੋਕੇਟ ਕਰ ਦਿੱਤਾ ਜਾਂਦਾ। ਕਿਸੇ ਵੀ ਅੰਮ੍ਰਿਤਸਰ ਦੇ ਵਿੱਚ ਕਿਸੇ ਜਗ੍ਹਾ ਤੇ ਕੋਈ ਵੀ ਅਗਰ ਵਿੱਚ ਹੈ, ਬੱਚੇ ਦਿੰਦੀ ਹੈ, ਤੇ ਉਹਨੂੰ ਇੱਥੇ ਆ ਕੇ ਛੱਡ ਦਿੱਤਾ ਜਾਂਦਾ। ਇਹ ਨਾ ਤੇ ਆਪਣੀ ਮਾਂ ਤੋਂ ਬਿਨਾਂ ਜੀ ਸਕਦੇ ਨੇ। ਇੰਨੀ ਗਰਮੀ ਦੇ ਵਿੱਚ ਇਹ ਜਿਹੜਾ ਪਾਪ ਤੁਸੀਂ ਖੱਟ ਰਹੇ ਹੋ, ਅਸੀਂ ਛਬੀਲਾ ਲਗਾ ਰਹੇ ਹਾਂ, ਕਿਤੇ ਲੰਗਰ ਲਾ ਰਹੇ ਹਾਂ, ਤੇ ਸਾਨੂੰ ਛਬੀਲਾਂ ਜਾਂ ਲੰਗਰ ਕੀ ਕਹਿੰਦੇ ਆ ਜੇ ਅਸੀਂ ਇੰਨਾ ਵੱਡਾ ਪਾਪ ਕਰ ਰਹੇ ਹਾਂ, ਆਪਣੇ ਕਿਸੇ ਦੀ ਕਿਸੇ ਮਦਰ ਨੂੰ ਉਹਨਾਂ ਦੇ ਬੱਚਿਆਂ ਤੋਂ ਅਲੱਗ ਕਰਨਾ। ਤੇ ਹਾਲੇ ਕੀ ਇਹ ਦੁੱਧ ਪੀ ਰਹੇ ਨੇ ਛੋਟੇ ਛੋਟੇ ਬੱਚੇ। ਤੇ ਜਿਹੜੇ ਪਹਿਲਾਂ ਬੱਚੇ ਛੱਡ ਕੇ ਗਏ ਸੀਗੇ, ਤੇ ਇੱਥੇ ਇੱਕ ਕੋਈ ਅ, ਜੋ ਇੱਥੋਂ ਦੇ ਲੋਕਾਂ ਦਾ ਕਹਿਣਾ ਵਾ ਵੀ ਉਹ ਕੋਈ ਨਸ਼ੇ ਨੁਸ਼ੇ ਕਰਦਾ ਤੇ ਉਹਨੇ ਸਵੇਰੇ ਤਿੰਨ ਬੱਚ- ਅ, ਬੱਚੇ ਜਿਹੜੇ ਮਾਰ ਦਿੱਤੇ ਨੇ। ਤੇ ਬਹੁਤ ਹੀ ਵੱਡਾ ਪਾਪ ਹੈ, ਕਿਉਂਕਿ ਅਗਰ ਤੁਸੀਂ ਕਿਸੇ ਪਰਿਵਾਰ ਨੂੰ ਵੱਖ ਕਰੋਗੇ ਤੇ ਕੱਲ ਨੂੰ ਤੁਹਾਡੇ ਨਾਲ ਵੀ ਉਹੀ ਚੀਜ਼ ਹੋਏਗੀ। ਮੈਂ ਇਸ ਚੀਜ਼ ਨਾਲ ਐਗਰੀ ਕਰਦਾ ਕਿ ਪੋਪੂਲੇਸ਼ਨ ਬਹੁਤ ਜ਼ਿਆਦਾ ਵਾ ਡੌਗਸ ਦੀ, ਤੇ ਇਹਦੇ ਵਿੱਚ ਸਰਕਾਰ ਦਾ ਫੇਲੀਅਰ ਆ। ਤੇ ਅਗਰ ਤੁਹਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਤੁਸੀਂ ਕਾਰਪੋਰੇਸ਼ਨ ਦੇ ਵਿੱਚ ਸੰਪਰਕ ਕਰ ਸਕਦੇ ਹੋ।
ਤੇ ਉਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਕਾਰਪੋਰੇਸ਼ਨ ਬਹੁਤ ਐਕਟਿਵਲੀ ਇਸ ਚੀਜ਼ ਤੇ ਪਾਰਟੀਸਪੇਟ ਕਰ ਰਹੀ ਹੈ। ਅਸੀਂ ਖੁਦ, ਬਹੁਤ ਸਾਰੇ ਮੈਨੂੰ ਫੋਨ ਆਉਂਦੇ ਨੇ ਵੀ ਜਦੋਂ ਕੋਈ ਡੌਗ ਅਗਰੈਸਿਵ ਹੋ ਜਾਂਦਾ ਮੁਹੱਲੇ 'ਚੋਂ, ਅਸੀਂ ਕਾਰਪੋਰੇਸ਼ਨ ਨਾਲ ਟਾਈ ਅਪ ਕਰਕੇ ਕੋਸ਼ਿਸ਼ ਕਰਦੇ ਹਾਂ ਕਿ ਹਾਂ ਵੀ ਉਹ ਉਹਨੂੰ ਇੰਜੈਕਸ਼ਨ ਵਗੈਰਾ ਲਗਾਏ ਜਾਣ ਤਾਂ ਕਿ ਉਹ ਏਰੀਏ ਦੇ ਵਿੱਚ ਥੋੜ੍ਹਾ ਕਾਮ ਹੋ ਕੇ ਆਪਣੇ ਏਰੀਏ ਦੇ ਵਿੱਚ ਰਵੇ। ਤੇ ਜੇ ਕੋਈ ਹਲਕਾ ਜਾਂਦਾ ਤੇ ਉਹ ਤੇ ਕਾਰਪੋਰੇਸ਼ਨ ਦੀ ਪੂਰੀ ਟੀਮ ਹੈ ਵੀ ਜਿਹੜੀ ਉਹ ਡੌਗ ਨੂੰ ਚੁੱਕ ਕੇ ਲੈ ਜਾਂਦੀ ਹੈ ਤੇ ਉਹਨੂੰ ਇੱਕ ਇਹੋ ਜਿਹੇ ਏਰੀਏ ਦੇ ਵਿੱਚ ਉਹਨੂੰ ਸਰਵਾਈਵ ਕਰਨ ਵਾਸਤੇ ਐਸ ਪੀ ਸੀ ਏ ਛੱਡ ਰਹੀ ਹੈ ਤਾਂ ਕਿ ਉਹਦਾ ਜਿਹੜਾ ਪ੍ਰੋਪਰ ਟਰੀਟਮੈਂਟ ਉੱਥੇ ਹੋ ਸਕੇ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਪਾਪ ਤੁਸੀਂ ਨਾ ਖੱਟੋ, ਕਿਉਂਕਿ ਤੁਸੀਂ ਕਿਸੇ ਮਾਂ ਨੂੰ ਆਪਣੇ ਬੱਚੇ ਦਾ, ਇਹਨਾਂ ਦੀਆਂ ਵੀ ਉਸੇ ਤਰ੍ਹਾਂ ਹੀ ਫੀਲਿੰਗਸ ਨੇ। ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਹ ਚੀਜ਼ ਇੰਨੀ ਗਰਮੀ ਦੇ ਵਿੱਚ ਅਸੀਂ ਨਾ ਕਰੀਏ, ਕਿਉਂਕਿ ਜਿੱਥੇ ਲੋਕ ਅਸੀਂ ਖਾਂਦੇ ਪੀਂਦੇ ਵੀ ਹਾਂ ਤੇ ਫਿਰ ਵੀ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ ਇੰਨੀ ਗਰਮੀ ਦੇ ਵਿੱਚ, ਤੇ ਇਹ ਜਿਹੜੇ ਬੇਜ਼ੁਬਾਨ ਬੋਲ ਨਹੀਂ ਸਕਦੇ। ਤੇ ਮੈਂ ਸਾਰਿਆਂ ਨੂੰ ਦੁਬਾਰਾ ਤੋਂ ਹੱਥ ਜੋੜ ਕੇ ਅਪੀਲ ਕਰਦਾ, ਤੇ ਜਿਹੜਾ ਬੰਦਾ ਇਹ ਕੰਮ ਕਰ ਰਿਹਾ, ਅਸੀਂ ਕੋਸ਼ਿਸ਼ ਕਰਾਂਗੇ ਉਹਦੇ ਤੇ ਅਸੀਂ ਐਫ ਆਈ ਆਰ ਦਰਜ ਕਰਾਈਏ ਤੇ ਬੰਦਾ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ।